ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਿਮਾਲਿਆ ਕਲਾ ਮੰਚ ਰਜਿਸਟਰਡ ਦਾ ਪੰਤਾਲੀਵਾਂ ਮਾਸਿਕ ਰਾਸ਼ਨ ਵੰਡ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਤਿੰਨ ਸੌ ਚੁਰਾਨਵੇਂ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਪ੍ਰੋਗਰਾਮਾਂ ਵਿੱਚ ਮੁੱਖ ਮਹਿਮਾਨ ਸ਼੍ਰੀਮਤੀ ਸਤਿੰਦਰ ਕੌਰ ਨੇ ਪਹੁੰਚ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਹਰ ਵਾਰ ਹਿਮਾਲਿਆ ਕਲਾ ਮੰਚ ਦੇ ਨਾਲ ਉਹਨਾਂ ਨੂੰ ਕਲਾ ਦੇ ਹਰ ਸਮਾਜਿਕ ਕਾਰਜ ਵਿੱਚ ਪੂਰਾ ਸਹਿਯੋਗ ਮਿਲੇਗਾ। ਇਸ ਤੋਂ ਇਲਾਵਾ ਨਿਰਮਾਣ ਸਮੂਹ ਨੇ ਪ੍ਰੋਗਰਾਮ ਵਿੱਚ ਸਹਿਯੋਗ ਦਿੱਤਾ। ਹਿਮਾਲਿਆ ਕਲਾ ਮੰਚ ਦੀ ਵਾਈਸ ਪ੍ਰਿੰਸੀਪਲ ਲਾਲੀ ਕਾਂਸਰਾਜ ਨੇ ਕਿਹਾ ਕਿ ਜਿਸ ਕੋਲ ਕਿਸੇ ਨੇ ਵੀ ਰਾਸ਼ਨ ਲੈਣਾ ਹੈ, ਉਹ ਪ੍ਰਾਪਤ ਕਰ ਸਕਦਾ ਹੈ। ਇਸ ਮੌਕੇ ਅਨੂਪ, ਡਾਕਟਰ ਕਪਿਲ, ਸੰਨੀ, ਪ੍ਰੇਮ, ਪੰਕਜ, ਜਯਸ਼, ਸ਼ੁਭ, ਜੋਨੀ, ਰੂਪਲਾਲ, ਲੱਕੀ, ਸੰਜੀਵ, ਸ਼ੰਮੀ, ਮੁਕੇਸ਼, ਰਕੇਸ਼, ਮੋਹਨ, ਮੋਹਿਤ, ਕੁਨਾਲ, ਨੀਰਜ, ਰਾਮ, ਸੰਜੀਵ, ਬਿੰਨੀ, ਸਚਿਨ, ਅਜੇ, ਕੁਨਾਲ, ਸ਼ੁਭ ਰਾਮ, ਅਤੁਲ, ਅਨਿਲ, ਅਨੂ, ਲਵਲੀ, ਸੁਮਨ ਅਹੂਜਾ, ਅਰੁਣਾ, ਰਿਤੂ, ਨੇਹਾ, ਪੂਜਾ ਆਦਿ ਸ਼ਾਮਲ ਹੋਏ। ਬਟਾਲਾ ਤੋਂ ਗੁਲਸ਼ਨ ਕੁਮਾਰ ਮੇਹਰਾ ਦੀ ਖਾਸ ਰਿਪੋਰਟ।
ਪਰਿਵਾਰ ਤੁਹਾਡੇ ਨਾਲ ਕਰ ਰਿਹਾ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਜੇ ਹੁਣ ਇਹਨਾਂ ਨੇ ਤੁਹਾਡੇ ਕੋਲ ਕੁਝ ਮੰਗਿਆ ਤਾਂ ਤੁਹਾਡਾ ਫਰਜ਼ ਬਣਦਾ ਹੈ ਵੀ ਇਸ ਪਰਿਵਾਰ ਦਾ ਜੋ ਇਹਨਾਂ ਨੇ ਮਤਲਬ ਇਲੈਕਸ਼ਨ ਦਾ ਕਰਨਾ ਹੈ, ਵੋਟਾਂ ਇੱਕ ਤੱਕ ਵੋਟ ਇਹਨਾਂ ਨੂੰ ਪੈਣੀ ਚਾਹੀਦੀ ਹੈ।
ਸਾਡੇ ਵਿੱਚ ਤੁਹਾਡੇ ਸਾਰਿਆਂ ਦੇ ਜਾਣੂ ਪਛਾਣੂ ਸਤਿੰਦਰ ਕੌਰ ਨਿੱਕੀ ਜੀ ਸਾਡੇ ਵਿੱਚ ਆਏ ਨੇ ਤੇ ਮੈਂ ਚਾਹਾਂਗਾ ਕਿ ਉਹ ਇੱਥੇ ਸਟੇਜ ਤੇ ਆ ਕੇ ਦੋ ਮਿੰਟ ਆਪਣੇ ਵਿਚਾਰ ਦੇਣ ਤਾਂ ਕਿ ਅਸੀਂ ਆਪਣਾ ਜਿਹੜਾ ਰਾਸ਼ਨ ਦਾ ਕੰਮ ਆ ਉਹ ਸਟਾਰਟ ਕਰ ਸਕੀਏ।
ਸਾਰੇ ਹੀ ਵਧੀਆ ਨੇ, ਪਰ ਮੈਂ ਭਾਜੀ ਨਾਲ ਤਿੰਨ ਚਾਰ ਸਾਲ ਤੋਂ ਵਰਤ ਰਹੀ ਹਾਂ ਕਿ ਜੋ ਇਹ ਸਾਡੇ ਮਹੱਲੇ 'ਚ ਆਏ ਆ, ਪਹਿਲਾਂ ਤਾਂ ਮੈਨੂੰ ਪਤਾ ਨਹੀਂ ਵੀ ਕਿੱਥੋਂ ਦੇ ਆ, ਕਿੱਥੇ ਦੇ ਆ, ਕੀ ਆ, ਪਰ ਜਦੋਂ ਦੇ ਸਾਡੇ ਮਹੱਲੇ 'ਚ ਆਏ ਆ, ਮੈਂ ਜਿਹਨੂੰ ਵੀ ਭੇਜਿਆ, ਕੋਈ ਵੀ ਗਲੀ ਦੀ ਜਨਾਨੀ ਬੰਦਾ ਵੀ ਭਾਜੀ ਵੱਲ ਜਾਓ ਤੇ ਭਾਜੀ ਨੂੰ ਮੈਂ ਫੋਨ ਕਰ ਦੇਣਾ, ਭਾਜੀ ਫਲਾਣਾ ਬੰਦਾ ਆਉਣ ਲੱਗਾ, ਕਦੀ ਨਾ ਨਹੀਂ ਹੋਈ। ਉਹ ਪੰਜ ਹਜ਼ਾਰ ਹੋਏ, ਦਸ ਹਜ਼ਾਰ ਹੋਏ, ਇਹ ਤੋਂ ਵਧੀਆ ਇਨਸਾਨ ਮੈਨੂੰ ਤਾਂ ਲੱਭਦਾ ਨਹੀਂ। ਲੋਕਾਂ ਨੂੰ ਇਹਨਾਂ 'ਚ ਕਮੀਆਂ ਲੱਭਦੀਆਂ, ਬਟ ਮੈਨੂੰ ਤਾਂ ਕੋਈ ਕਮੀ ਲੱਭਦੀ ਨਹੀਂ, ਕਿਉਂਕਿ ਹੈ ਹਰ ਇੱਕ 'ਚ ਕਮੀਆਂ ਵੀ ਹੁੰਦੀਆਂ, ਅੱਛਾਈਆਂ ਵੀ ਹੁੰਦੀਆਂ, ਬੁਰਾਈਆਂ ਵੀ ਹੁੰਦੀਆਂ, ਪਰ ਲੋਕਾਂ ਦੇ ਕਹਿਣ ਦੇ ਮੁਤਾਬਕ, ਪਰ ਮੈਨੂੰ ਅਜੇ ਤੱਕ ਕਮੀ ਨਹੀਂ ਲੱਭੀ ਕਿ ਜਿੰਨਾ ਕੁ ਮੈਂ ਵਰਤੀ ਇਹਨਾਂ ਨਾਲ। ਬੰਦਾ ਅੱਛਾਈਆਂ ਵੇਖੇ, ਕਮੀਆਂ ਤੇ ਹਰ ਇੱਕ 'ਚ ਨੇ, ਮੇਰੇ 'ਚ ਵੀ ਨੇ, ਪਰ ਹਰ ਇੱਕ ਦੀਆਂ ਅੱਛਾਈਆਂ ਵੀ ਵੇਖੋ, ਕਮੀਆਂ ਨਾ ਨਿਰੀਆਂ ਵੇਖੋ। ਪਰ ਭਾਜੀ ਜੋ ਕਰਦੇ ਆ ਨਾ, ਕੋਈ ਬੰਦਾ ਨਹੀਂ ਜੇ ਕਰ ਸਕਦਾ। ਮੈਂ ਹੈਰਾਨ ਆ, ਅਸੀਂ ਵੀ ਚਾਲੀ ਪੰਜਾਹ ਸਾਲ ਤੋਂ ਕਾਂਗਰਸ 'ਚ ਆ, ਮੇਰੇ ਦਾਦੇ ਨੇ ਕੀ ਕੀਤਾ, ਪਰ ਸਾਡੇ ਘਰ ਦਾ ਬਣਿਆ ਵੀ ਕੱਖ ਨਹੀਂ ਜੀ, ਭਾਵੇਂ ਲੋਕਾਂ ਲਈ ਕੀਤਾ ਆ, ਪਰ ਫਿਰ ਵੀ ਉਹਦੇ ਬਾਵਜੂਦ ਇੰਨਾ ਹੀ ਕਰਦੇ ਨੇ। ਮੈਂ ਤੇ ਹੈਰਾਨ ਆ ਵੀ ਕਿੱਦਾਂ ਕਰ ਲੈਂਦੇ ਨੇ। ਨਹੀਂ ਤਾਂ ਕੀ ਨਹੀਂ ਉਹਨਾਂ ਕੋਲ ਆਰਾਮ ਨਾਲ ਆਪਣੇ ਐਸ਼ ਦੀ ਜ਼ਿੰਦਗੀ ਜੀਣ, ਫਿਰਨ ਤੁਰਨ, ਖਾਣ ਪੀਣ, ਇੱਕ ਤੁਹਾਡੇ ਲਈ ਨਾ ਭੱਜੇ ਹੀ ਫਿਰਦੇ ਆ। ਮੈਂ ਹੈਰਾਨ ਆ। ਮੈਂ ਸਾਰਾ ਸਾਰੀਆਂ ਪਾਰਟੀਆਂ ਛੱਡਤੀਆਂ, ਮੈਂ ਝਾੜੂ 'ਚ ਵੀ ਮੈਂ ਵੀ ਛੱਡਤੀ, ਕਿਉਂਕਿ ਹੋਏ ਮੇਰੇ ਕੋਲ ਨਹੀਂ ਹੁੰਦਾ, ਮੈਂ ਕਰ ਨਹੀਂ ਸਕਦੀ। ਇਹ ਹੈਰਾਨ ਆ ਮੈਂ ਭਾਜੀ ਤੇ ਕਿ ਇੰਨਾ ਕੁਛ ਕਰ ਲੈਂਦੇ ਨੇ, ਤੇ ਤੁਸੀਂ ਇਹਨਾਂ ਦਾ ਰਲ ਮਿਲ ਕੇ ਸਾਥ ਦਿਓ ਤੇ ਤੁਹਾਡੇ ਸਾਥ ਦੇ ਨਾਲ ਸਭ ਕੁਛ ਜੇ, ਤੇ ਹੋਰ ਵੀ ਤਰੱਕੀ ਹੋਊਗੀ ਜੇ ਤੁਸੀਂ ਇਹਨਾਂ ਦੇ ਨਾਲ ਤੁਰੋਗੇ। ਤੇ ਇੰਨੇ ਚਿਰ ਤੋਂ ਇਹ ਕਰਨ ਡਏ ਨੇ, ਸਾਰਿਆਂ ਦੇ ਤਵੇ ਤੱਤੇ ਕਰਨ ਡਏ, ਤੁਹਾਡਾ ਫਰਜ਼ ਬਣਦਾ ਵੀ ਇਹਨਾਂ ਦਾ ਸਾਥ ਦਈਏ ਤੇ ਇਹ ਤੁਹਾਡੇ ਸਾਥ ਨਾਲ ਹੀ ਇਹ ਸਭ ਕੁਝ ਜੇ। ਹੋਰ ਵੀ ਤਰੱਕੀ ਹੋਊਗੀ। ਜੇ ਅੱਜ ਆਟਾ ਮਿਲਦਾ, ਕੱਲ੍ਹ ਨੂੰ ਹੋਰ ਵੀ ਚੀਜ਼ਾਂ ਮੁਹੱਈਆ ਕਰਾਉਣਗੇ, ਕਿਉਂਕਿ ਐਮ ਸੀ ਬਣ ਜਾਣਾ। ਅੱਜ ਤੇ ਘਰੋਂ ਕਰਨ ਡੇ, ਕੱਲ੍ਹ ਬਾਹਰੋਂ ਇਕੱਠਾ ਕਰਕੇ ਲਿਆਉਣਾ। ਸਾਰਾ ਕੁਝ ਤੁਹਾਡੇ ਲਈ ਆ ਤੇ ਭਾਜੀ ਦਾ ਸਾਥ ਦਿਓ। ਮੈਨੂੰ ਤਾਂ ਬਹੁਤ ਵਧੀਆ ਭਾਜੀ ਲੱਗਦੇ ਨੇ, ਮੈਂ ਇਹਨਾਂ ਨੂੰ ਵੇਖਿਆ ਆ, ਪਰਖਿਆ ਆ, ਸਾਰਾ ਕੁਝ ਪਤਾ ਆ। ਪਰ ਲੋਕੀ ਮੈਨੂੰ ਵੀ ਕਹਿੰਦੇ ਨੇ ਕਿ ਇਹ ਇਦਾਂ ਦੇ ਇਦਾਂ ਦੇ, ਪਰ ਮੈਂ ਆਪਣੇ ਵਰਤਨ ਮੁਤਾਬਕ ਜਾਣਦੀ ਆ, ਮੈਂ ਆਪਣੇ ਆਪ ਦੀ ਗਰੰਟੀ ਦਿੰਦੀ, ਮੈਨੂੰ ਲੋਕਾਂ ਦਾ ਨਹੀਂ ਪਤਾ। ਪਰ ਤੁਸੀਂ ਇਹਨਾਂ ਨਾਲ ਵਰਤਦੇ ਹੋ ਪੰਜ ਸਾਲ ਤੋਂ, ਇਹ ਤੁਹਾਨੂੰ ਪਤਾ ਵੀ ਇਹ ਕਿੱਦਾਂ ਦੇ ਨੇ। ਮੈਂ ਮਾੜੀ ਜੀ ਕਿਤੇ ਫੋਨ ਹੀ ਕਰਦਾ, ਭਾਜੀ ਫਲਾਣੇ ਬੰਦੇ ਨੂੰ ਆ ਚਾਹੀਦਾ। ਮੇਰੀ ਮੇਰੀ ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਵਾਰਡ ਦੀ ਨਹੀਂ, ਕੁਛ ਨਹੀਂ ਆ। ਮੇਰਾ ਇੰਨਾ ਸਾਥ ਦਿੰਦੇ ਤੇ ਤੁਹਾਡਾ ਕਿੰਨਾ ਕੁ ਦੇਣਗੇ? ਤੁਸੀਂ ਉਹਨਾਂ ਦੀ ਵਾਰਡ ਦੇ ਜੇ। ਤੇ ਇੱਕ ਵਾਰੀ ਭਾਜੀ ਦਾ ਤਗੜੇ ਹੋ ਕੇ ਸਾਥ ਦਿਓ ਤੇ ਫਿਰ ਤੁਸੀਂ ਪੰਜ ਸਾਲ ਐਸ਼ ਕਰਨੀ ਹੈ, ਇਹ ਤੁਸੀਂ ਹੀ ਕਰਨੀ ਹੈ। ਤੇ ਧੰਨਵਾਦ ਜੀ।
ਤੇ ਜਿੰਨੇ ਵੀ ਭੈਣ ਭਰਾ, ਪਹਿਲਾਂ ਇੱਕ ਵਾਰੀ ਮੇਰੇ ਨਾਲ ਜ਼ਰੂਰ ਬੋਲਣਾ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮਾਨਯੋਗ ਤੇ ਸਤਿਕਾਰਯੋਗ ਮੇਰੇ ਭੈਣ ਜੀ ਨੇ ਜੋ ਵੀ ਕਿਹਾ, ਮੈਂ ਇਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਵੀ ਤੁਰਾਂਗੀ ਔਰ ਇਹਨਾਂ ਦਾ ਆਇਆਂ ਦਾ ਪੂਰਾ ਸਵਾਗਤ ਕਰਦੀ ਹਾਂ। ਤੇ ਇਹ ਹੁਣ ਅੱਜ ਦਾ ਜਿਹੜਾ ਸਾਡਾ ਆਟਾ ਵਰਤਣ ਦਾ ਜਿਹੜਾ ਪ੍ਰੋਗਰਾਮ ਅਸੀਂ ਮਹੀਨੇ ਬਾਅਦ ਕਰਦੇ ਹਾਂ, ਇਹ ਅਗਰਵਾਲ ਫੈਮਿਲੀ ਨੇ ਹੀ ਇੰਨਾ ਬੜਾ ਭਾਰ ਚੁੱਕਿਆ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਸੱਠ ਅਸੀਂ ਬੋਰੀਆਂ ਤੋਂ ਸ਼ੁਰੂ ਕੀਤਾ ਸੀ, ਜਿਹੜਾ ਕਿ ਅੱਜ ਸਾਢੇ ਤਿੰਨ ਸੌ ਬੋਰੀ ਤੱਕ ਮੇਰੇ ਭੈਣਾਂ ਤੇ ਭਰਾਵਾਂ ਲਈ ਇਹ ਸਹਿਯੋਗ ਜਿਹੜਾ ਆਪਣੇ ਨਾਲ ਹੀ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਅਸੀਂ ਇਹ ਸਾਰਾ ਕਰ ਰਹੇ ਹਾਂ। ਜੈ ਹਿੰਦ।